ਐ ਨਹੀਂ ਆਉਂਦਾ ਹੈਗਾ ਨਾਂ ਉਹਦਾ। ਕਿਆ ਨਾਂ ਉਹਦਾ ਦੱਸ। ਚੱਲ ਚੱਲ। ਲੋ ਜੀ, ਹੁਣ ਜਾ ਰਹੇ ਹਾਂ ਅਸੀਂ ਚੰਡੀਗੜ੍ਹ ਨੂੰ, ਮੋਹਾਲੀ, ਉੱਥੇ ਇੱਕ ਦੋ ਕੰਮ ਉਹ ਕਰਾਉਣੇ ਨੇ। ਤੇ ਅੱਜ ਮੌਸਮ ਬੜਾ ਵਧੀਆ ਹੋਇਆ ਵਾ ਬਾਈ, ਲਾਗ ਝੋਨਾ ਲੱਗੀ ਹੋਇਆ, ਗ੍ਰੀਨਰੀ ਗ੍ਰੀਨਰੀ ਸਾਰੇ ਪਾਸੇ। ਆਹ ਰਕਸ਼ੇ ਵਾਲਾ ਬਾਈ। ਇੱਧਰ ਨੂੰ ਬਾਈ ਡਿਵੈਲਪਮੈਂਟ ਬਹੁਤ ਹੋ ਗਈ ਹੈ ਨਾ।
ਹਾਂ, ਨਵੀਆਂ ਬਿਲਡਿੰਗਾਂ ਬਣ ਗਈਆਂ।
ਨਵੀਆਂ ਬਣ ਗਈਆਂ, ਸਿਰੇ ਤੋਂ ਸਿਰੇ ਤੱਕ ਹੈ ਸਾਰਾ ਰੋਡ ਇੱਦਾਂ ਹੀ ਹੈ। ਹਰੇਕ ਸਾਲ ਆਉਂਦੇ ਨਾ ਜਦੋਂ, ਬਦਲੇ ਵੀ ਹੁੰਦਾ ਕੋਈ ਨਾ ਕੋਈ। ਇਹਨਾਂ ਵਿੱਚ ਲੈ ਲੈਂਦੇ ਫਲੈਟ ਇੱਕ ਅੱਧਾ ਕੋਈ। ਠੀਕ ਨਹੀਂ? ਹਾਂ। ਆਉਣਾ ਤਾਂ ਇੱਧਰੋਂ ਹੀ ਹੁੰਦਾ ਆਪਾਂ ਨੇ।
ਨਿਊ ਚੰਡੀਗੜ੍ਹ।
ਆਪ ਜੀ ਦਾ ਸਵਾਗਤ ਹੈ। ਕੰਮ ਚੱਲੀ ਜਾਂਦਾ ਬਾਈ ਪੂਰਾ ਹਨਾ, ਜੋਰਾਂ ਸ਼ੋਰਾਂ ਤੇ ਉਰੇ।
ਆਹੋ।
ਬਿਲਡਿੰਗ ਬਿਲਡਿੰਗ ਖੜੀ ਕਰਤੀ। ਇਹ ਹੈ ਜੀ ਨਿਊ ਚੰਡੀਗੜ੍ਹ, ਜਿਹੜਾ ਬਣੀ ਜਾ ਰਿਹਾ ਅੱਜ ਜੀ। ਇਸ ਟਾਈਮ ਆਪਾਂ ਖੜੇ ਆ ਨਿਊ ਚੰਡੀਗੜ੍ਹ ਦੇ ਵਿੱਚ, ਓਮੈਕਸ ਸਿਟੀ ਜਿਹੜੀ ਵਸਾਈ ਹੋਈ ਇੱਥੇ ਨਵੀਂ ਬਣੀ ਜਿਹੜੀ, ਉਹਦੇ ਵਿੱਚ ਆਏ ਆ। ਤੇ ਸਾਹਮਣੇ ਹੈਗਾ 11 ਆਰਟ ਟੈਟੂ। ਇੱਥੇ ਬਾਈ ਨੇ ਟੈਟੂ ਬਣਾਉਣਾ ਜੱਸੇ ਨੇ, ਤੇ ਹੁਣ ਇੱਥੇ ਬਣਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਇੱਥੇ ਆਲਾ ਦੁਆਲਾ। ਇੱਥੇ ਤਾਂ ਬਾਈ ਹੁਣ ਬਿਲਡਿੰਗਾਂ ਹੀ ਬਿਲਡਿੰਗਾਂ ਖੜੀਆਂ ਕਰਤੀਆਂ। ਨਿਊ ਚੰਡੀਗੜ੍ਹ ਸਾਰੇ ਹੀ ਚੇਂਜ ਹੋਇਆ ਪਿਆ, ਬਹੁਤ ਡਿਵੈਲਪਮੈਂਟ ਚੱਲ ਰਹੀ ਹੈ, ਬਿਲਡਿੰਗਾਂ ਦੇ ਕੰਮ ਚੱਲ ਰਹੇ ਆ ਇੱਥੇ ਮਾਰੋ ਮਾਰ। ਉਹ ਕਿੰਨੇ ਵਜੇ ਅਪਾਇੰਟਮੈਂਟ ਆਪਣੀ? 11 ਵਜੇ ਦੀ। ਲੋ ਵੀ, ਜੇ ਕਿਸੇ ਨੇ ਟੈਟੂ ਬਣਾਉਣਾ ਵੀ ਹੋਇਆ ਤਾਂ ਸਰਚ ਕਰ ਲਿਓ, ਇੰਸਟਾਗ੍ਰਾਮ ਤੇ ਇਹਨਾਂ ਦਾ ਪੇਜ ਵੀ ਹੈ ਤੇ ਵਧੀਆ ਬਣਾਉਂਦੇ ਬਈ, ਥੋੜਾ ਕੋਸਟਲੀ ਆ ਪਰ ਵਧੀਆ। ਲੋ ਜੀ, ਮੌਸਮ ਪੂਰਾ ਚਿੱਲ ਹੋ ਗਿਆ। ਮੀਂਹ ਪੈ ਰਿਹਾ ਸੀ ਪਹਿਲਾਂ, ਹੁਣ ਮੀਂਹ ਹਟਿਆ ਮਾੜਾ ਜਿਹਾ, ਹੁਣ ਨਿਕਲੇ ਬਾਹਰ ਅਸੀਂ। ਬੱਲੇ ਬੱਲੇ, ਆਲਾ ਦੁਆਲਾ ਵਧੀਆ ਇੱਥੇ ਦਾ। ਬਾਈ ਤਾਂ ਉਹ ਬੈਠਾ ਆਪਣੇ ਵਾਲਾ ਉਸਤਾਦ, ਉਹ ਰੋਟੀ ਖਾ ਰਿਹਾ ਬੈਠਾ। ਦੇਖ ਲੈ ਮੇਰਾ। ਚੱਲੀਏ ਫਿਰ, ਕਿੱਥੇ ਖਾਣੀ ਆ? ਆ ਵੀ ਠੀਕ ਹੈ ਹੁਣ ਯਾਰ, ਉਰੇ ਯਾਰ, ਉਰੇ ਖਾਣੇ ਵਾਲੇ ਸਾਰੇ ਆ। ਲੋ ਜੀ, ਮੀਂਹ ਨੇ ਕਿਤੇ ਨਹੀਂ ਜਾਣ ਦਿੱਤਾ ਸਾਨੂੰ, ਇੱਥੇ ਸਾਨੂੰ ਬੈਠ ਕੇ ਖਾਣਾ ਪਿਆ ਹੁਣ। ਮੀਂਹ ਵਾਹਵਾ ਤੇਜ਼ ਆ ਗਿਆ ਬਾਹਰ। ਤੇ ਹੁਣ ਖਾ ਰਹੇ ਹਾਂ ਆਪਾਂ ਸਮੋਸੇ, ਆਪਣੇ ਪਹਿਲੇ ਸਮੋਸੇ, ਮਤਲਬ ਸ਼ਾਇਦ ਪਹਿਲਾਂ ਨਹੀਂ ਖਾਧੇ ਹਜੇ ਤੱਕ। ਇਹ ਛੁੱਟੀ ਦੇ ਪਹਿਲੇ ਸਮੋਸੇ ਆ। ਕੋਕੇ ਕਿਹੜੀ ਬੋਤਲ ਲੈਣੀ ਆ? ਆਹ ਲੈ ਲਈਏ? ਸਹੀ ਆ।
ਵੀਰ, ਗਲਾਸੀਆਂ ਦੇ ਦਿਓ ਯਾਰ। ਲੋ ਜੀ, ਸਮੋਸੇ ਖਾ ਆਏ ਦੋ ਦੋ ਤੇ ਨਾਲੇ ਬਰਫੀ, ਤੇ ਹੁਣ ਚੱਲਦੇ ਆ, ਟੈਟੂ ਬਣਵਾਉਂਦੇ ਆ ਉੱਪਰ ਬੰਦੇ ਦਾ। ਐਨ ਤੁਹਾਨੂੰ ਦਿਖਾਉਂਦੇ ਫਿਰ ਬਣਾ ਕੇ, ਐਨ ਫਿਨਿਸ਼ਿੰਗ ਹੋਊਗਾ ਨਾ ਜਦੋਂ, ਫਿਰ ਦਿਖਾਵਾਂਗੇ। ਅੱਜ ਬਾਈ ਤਕਰੀਬਨ 12 ਵਜੇ ਤੇ ਮੀਂਹ ਪੈ ਰਿਹਾ, ਇੱਦਾਂ ਕਿਣਮਿਣ ਜਿਹੀ ਚੱਲ ਰਹੀ ਹੈ। ਪੂਰਾ ਠੰਡਾ ਮੌਸਮ ਹੋਇਆ ਪਿਆ, ਠੰਡ ਲੱਗਣ ਲੱਗ ਗਈ, ਏਸੀ ਬੰਦ ਕਰਨਾ ਪਿਆ ਹੁਣ। ਲਓ ਜੀ, ਬਾਈ ਨੇ ਬਹੁਤ ਜਗ੍ਹਾ ਪਾਰਟੀਸਪੇਟ ਕਰਿਆ, ਬਹੁਤ ਜ਼ਿਆਦਾ ਸਰਟੀਫਿਕੇਟ ਲਏ ਹੋਏ ਨੇ ਤੇ ਜਿਹੜੇ ਬਾਈ ਨੇ ਟੈਟੂ ਬਣਾਏ ਹੋਏ ਨੇ, ਉਹਨਾਂ ਦੀ ਫੋਟੋਆਂ ਲਾਈਆਂ ਹੋਈਆਂ ਇੱਥੇ। ਆਹ ਟੈਟੂ ਮੈਨੂੰ ਪਰਸਨਲੀ ਬਹੁਤ ਘੈਂਟ ਲੱਗਿਆ, ਜਿਹੜਾ ਸ਼ੇਰ ਜਿਹੇ ਵਾਲਾ, ਆਹ ਵਾਲਾ। ਕਾਫੀ ਟੈਲੈਂਟ ਆ ਬਾਈ 'ਚ ਯਾਰ ਟੈਟੂ ਵਾਲਾ, ਬਹੁਤ ਤਰ੍ਹਾਂ ਦੇ ਟੈਟੂ ਬਣਾਉਂਦਾ। ਜਿੱਦਾਂ ਦਾ ਵੀ ਤੁਸੀਂ ਕਹੋਗੇ, ਉਹੋ ਜਿਹੀ ਡਰਾਇੰਗ ਕੱਢ ਕੇ ਉੱਦਾਂ ਦੀ ਬਣਾ ਦਿੰਦਾ। ਵਧੀਆ ਸਿਸਟਮ ਬਣਾਇਆ ਹੋਇਆ ਬਾਈ ਨੇ। ਲਓ ਜੀ, ਆਲਮੋਸਟ ਰੈਡੀ ਹੋ ਹੁਣ ਤਾਂ। ਕਿੰਨੇ ਘੰਟੇ ਹੋ ਗਏ ਬੈਠੇ ਨੂੰ? 6-7 ਹੋ ਗਏ ਨਾ?
ਇਹ ਨਹੀਂ ਦੱਸਿਆ ਕਿੰਨਾ ਟਾਈਮ ਹੋ ਗਿਆ।
ਆਹੋ, ਤਿੰਨ ਫਿਲਮਾਂ ਦੇਖ ਲਈ, 6 ਘੰਟੇ ਹੋ ਗਏ, ਸਿੱਧਾ ਹਿਸਾਬ। ਲੋ ਜੀ, 9:30 ਹੋ ਗਏ। ਅਸੀਂ ਆਏ ਸੀ ਉਰੇ 10:45 ਪਹੁੰਚ ਗਏ ਤੇ 11 ਵਜੇ ਸਟਾਰਟ ਹੋ ਗਿਆ ਤਾਂ। ਹੁਣ ਦੇਖ ਲਓ ਜੀ ਕਿ 10-11 ਘੰਟੇ ਹੋ ਗਏ ਬੈਠੇ ਨੂੰ ਸਾਨੂੰ। ਨਾ, ਹਾਂ, 9 ਤੇ ਇੱਕ 10 ਘੰਟੇ ਹੋ ਗਏ। ਇੰਨਾ ਸਗੋਂ ਟੀਵੀ ਹੈਗਾ, ਉਹ ਨੈਟਫਲਿਕਸ ਵਗੈਰਾ ਚੱਲਦਾ। ਮੇਰਾ ਤਾਂ ਟਾਈਮ ਨਾ ਪਾਸ ਹੋਵੇ। ਪਹਿਲਾਂ ਵੈਬ ਸੀਰੀਜ਼ ਦੇਖੀ, ਫਿਰ ਇੱਕ ਫਿਲਮ ਦੇਖੀ, ਹੁਣ ਇੱਕ ਹੋਰ ਫਿਲਮ ਲਾਈ ਆ, ਟਾਈਮ ਪਾਸ ਹੋ ਰਿਹਾ। ਬਾਈ ਨੇ ਸੋਹਣਾ ਬਣਾਇਆ ਹੋਇਆ ਕੈਬਨ ਜਿਹਾ ਬੈਠਣ ਵਾਸਤੇ, ਨਾਲ ਫਿਲਮਾਂ ਫੁਲਮਾਂ ਦੇਖੀ ਹੋਈ ਨੇ ਨੈਟਫਲਿਕਸ ਵਾਸਤੇ। ਉਹ ਬਾਈ ਕਹਿੰਦਾ ਜਿਹੜਾ ਟੈਟੂ ਬਣਾਉਣਾ ਹੁੰਦਾ ਉਹਦਾ ਟਾਈਮ ਖਰਾਬ ਹੋਣਾ ਹੀ ਹੋਣਾ, ਜਿਹੜਾ ਨਾਲ ਆਉਂਦਾ ਇੱਕ ਦੋ, ਕਹਿੰਦਾ ਜਿਹਨੂੰ ਟੀਵੀ ਨਾਲ ਲਾ ਕੇ ਦੇਈਏ, ਕਹਿੰਦਾ ਬੋਰ ਹੋ ਜਾਂਦਾ ਬੰਦਾ ਫਿਰ। ਚਾਹ ਪੀ ਲਈ ਦੋ ਵਾਰ ਤਾਂ। ਲੋ ਜੀ, ਹੁਣ ਫ੍ਰੀ ਹੋਏ ਜਾ ਕੇ 10 ਵਜੇ। ਟੈਟੂ ਨੂੰ ਬਹੁਤ ਟਾਈਮ ਲੱਗ ਗਿਆ। ਬੰਦੇ ਦੀ ਬਾਂਹ ਬੂੰਹ ਬੰਨ੍ਹੀ ਹੋਈ ਹੈ, ਨਹੀਂ ਤੁਹਾਨੂੰ ਦਿਖਾ ਦੇਣਾ ਤਾਂ ਚੰਗੀ ਤਰ੍ਹਾਂ। ਕੱਲ੍ਹ ਨੂੰ ਦਿਖਾਵਾਂਗੇ ਉਹ ਚੀਜ਼। ਲੋ ਜੀ, ਪੂਰੇ 10 ਵੱਜ ਚੁੱਕੇ ਆ ਤੇ ਮੀਂਹ ਵੀ ਪੂਰਾ ਪੈ ਰਿਹਾ। ਮੀਂਹ ਸਵੇਰ ਦਾ ਹੀ ਪੈਂਦਾ ਅੱਜ। ਲੋ ਜੀ, ਇੱਕ ਵਾਰ ਫੇਰ ਤੋਂ ਗੁੱਡ ਮਾਰਨਿੰਗ ਸਾਰਿਆਂ ਨੂੰ। ਪੂਰੀ ਰਾਤ ਹੋ ਗਈ ਮੀਂਹ ਪੈਂਦੇ ਨੂੰ, ਇੱਦਾਂ ਮੀਂਹ ਪੈ ਰਿਹਾ ਪੂਰੀ ਰਾਤ ਦਾ। ਪੂਰਾ ਮੌਸਮ ਠੰਡਾ ਕਰਿਆ ਪਿਆ। ਇੱਧਰ ਮਿਲੋ ਜੋਬਨ ਸਿੰਘ ਨੂੰ। ਜੋਬਨਦੀਪ, ਓ ਕਿੱਦਾਂ ਫਿਰ? ਹੈਲੋ ਹੈਲੋ ਤਾਂ ਕਰਦੇ ਸਾਰਿਆਂ ਨੂੰ। ਪਾਣੀ 'ਚ ਖੇਡਦਾ ਫਿਰਦਾ ਤੂੰ ਹੁਣ। ਇਹ ਉੱਠਿਆ ਬਾਅਦ 'ਚ, ਪਹਿਲਾਂ ਮੀਂਹ 'ਚ ਭੱਜਿਆ ਆ ਕੇ। ਹੈਂ? ਨੰਗੇ ਪਾਣੀ ਪੈ ਵੜ ਜਾ, ਨੰਗੇ ਖੋਲ੍ਹ ਕੇ ਵੜ ਜਾ। ਇਹਨੂੰ ਨੰਗੇ ਪੈਰਾਂ ਦਾ ਹੀ ਪਤਾ ਲੱਗ ਗਿਆ। ਚੱਲ ਵੜ ਜਾ, ਕੋਈ ਨਹੀਂ, ਵੜ ਜਾ, ਕੁਛ ਨਹੀਂ ਹੁੰਦਾ।
ਬਾਅਦ ਚ ਹੁਣ ਦੂਏ ਤਰ੍ਹਾਂ ਬਣੀ ਫਿਰ ਅੰਦਰ ਜੀ। ਇੱਧਰ ਬੈਠੇ ਮਾਤਾ ਜੀ ਰਸਮ ਤੇ ਤੂੰ ਜੱਦਾ ਕਹੀ ਹੈ ਨਾ ਮੈਂ ਨਾ ਨਾ ਕਰ, ਨਾ ਕਰ, ਨਾ ਕਰ, ਹੁਣ ਤਿਲਕ ਗਿਆ ਨਾ। ਜੱਦਾ ਨੱਚਣ ਲੱਗਿਆ ਹੋਇਆ ਉਰੇ। ਚੱਲ ਹੁਣ ਆ ਜਾ, ਆ ਫੜ ਛਤਰੀ ਆਪਣੀ। ਲੋ ਜੀ, ਸਵੇਰ ਦਾ ਟਾਈਮ ਹੈ, ਚਾਏ, ਗੁੱਡ ਮਾਰਨਿੰਗ। ਪੀਪੇ ਵਾਲੇ ਬਿਸਕੁਟ। ਇਹ ਚੁੰਨੀ ਤੇ ਐਵੇਂ
ਬਣਾਏ ਨੇ ਘਰੇ।
ਹਾਂ ਕਰਿਆ
ਘਰੇ ਬਣਾਏ ਨੇ।
ਚੁੰਨੀ ਦੇ ਨਹੀਂ ਆਏ, ਦੋਏ ਪੀਪੇ ਵਾਲੇ ਆ।
ਪੀਪੇ ਵਾਲੇ ਆ, ਵਿਦੇਸ਼ਾਂ ਵਾਲੇ ਲੱਗਦੇ ਮੈਨੂੰ।
ਨਾ।
ਹੂੰ
ਇੰਨੇ ਵਾਲੀ ਤੇ ਬਿਸਕੁਟ ਦੇ
ਮੁੱਕਲੇ ਸਾਰੇ।
ਮੁੱਕਲੇ ਆਹ ਖਾ ਗਿਆ ਸਾਰੀ, ਸਾਰੀ ਆਹ ਖਾ ਗਿਆ ਆਹ ਆਹ। ਬੱਲੇ ਬੱਲੇ ਬੱਲੇ, ਵਿੜਿਆ ਪਿਆ ਪਰੌਂਠਿਆਂ ਨੂੰ। ਬਿਨਾਂ ਪਰੌਂਠੇ ਤੋਂ ਨਾ ਰੋਟੀ ਨਹੀਂ ਖਾਂਦਾ ਇਹ। ਪਰੌਂਠਾ ਬਣਾ ਕੇ ਦੇਣਾ ਪੈਂਦਾ ਇਹਨੂੰ ਸਪੈਸ਼ਲ। ਇਹੋ ਜਿਹਾ ਗਿੱਝਿਆ ਪਰੌਂਠਿਆਂ ਪਰ ਇਹ। ਆਉ ਮਾਊ ਮਾਊ। ਔਰ ਛੇ ਕਿੱਦਾਂ ਮੇਰਾ ਲੱਡੂ? ਐ ਨਹੀਂ ਆਉਂਦਾ ਹੈਗਾ ਨਾਂ ਉਹਦਾ। ਕਿਆ ਨਾਂ ਉਹਦਾ ਦੱਸ। ਚੱਲ ਚੱਲ, ਖਿੱਚ ਖਿੱਚ ਲੈ, ਛੱਡਤੀ ਬਾਂਦਰ। ਛੱਡੀ ਕਾਹਦੇ ਹੁਣ? ਜਦ ਤੱਕ ਨਾ ਚਲਾਉਣੀ ਆ। ਉੱਪਰ ਬਹਿ ਨਹੀਂ ਉਹਦੇ।
ਮੈਂ ਚਲਾਉਣੀ ਆ। ਬਸ।
ਚਲਾਉਣ ਨੂੰ ਗੱਡੀ ਆ ਉਹ।
ਬਸ, ਬਾਏ ਬਾਏ ਗੋਹੇ।
ਆਏ ਹਾਏ ਹਾਏ, ਲੈ ਤੂੰ ਛੱਡੀ ਕਾਹਤੇ ਮੈਨੂੰ ਐਸ ਪਹਿਲਾਂ।
ਗੋਹੇ।
ਬਾਈ ਝੂਟੇ ਲੈਣ ਜਾਣਾ ਮੁੰਡੇ ਨੇ ਅੱਜ, ਝੂਟੇ ਲੈਣੇ ਨੇ ਇਹਨੇ, ਝੂਟੇ ਲੈ ਕੇ ਆਉਣੇ ਅੱਜ।
ਜਮੀ ਜੇ ਨਾ ਦੇਖ
ਤੇ ਗੱਡੀ ਖੜੀ ਆ ਉੱਥੇ।
ਕਿੱਥੇ ਗੱਡੀ ਖੜੀ ਆਪਣੀ?
ਨਾ ਫਿਰ ਚੱਲਣਾ ਕਰ ਜਾਂਦਾ।
ਉੱਥੇ ਪਾਪਾ, ਜਿਹੜੀ ਆਪਣੀ
ਹੋਰ ਭਾਈ ਬੁੜੇ ਹੋ ਗਏ ਹੁਣ
ਹਾਂ
ਦੂਜੀ ਗੱਡੀ ਨਹੀਂ ਆ ਗਈ
ਤਾਂ, ਬੁੜੇ ਹੋ
ਹਾਂ ਹਾਂ
ਛੋਟੀ ਜਿਹੀ ਹਨਾ, ਉਹਦੇ
ਗਏ।
ਹੂੰ ਹਾਂ
ਚ ਜਾਣਾ। ਉਹ ਜਿਹੜੀ ਆਪਣੀ ਛੋਟੀ ਜਿਹੀ ਗੱਡੀ, ਉਹਦੇ ਚ ਜਾਣਾ।
ਹਾਂ, ਉਹਦੇ ਵਿੱਚ ਹੀ ਜਾਣਾ।
ਇਹ ਕੌਣ ਬੈਠਾ ਹੈ?
ਕੌਣ ਬੈਠਾ ਯਾਰ? ਕੌਣ ਬੈਠਾ ਬਾਈ?
ਤੇਰਾ ਮੁੰਡਾ ਰੋਜ਼ ਰਾਤ ਨੂੰ ਡੱਡੂਆਂ ਛਿੱਕੇ ਲਾਉਂਦਾ।
ਓਏ ਡੱਡੂ ਬਾਈ, ਡੱਡੂਆਂ ਨੂੰ ਬਹੁਤ ਪੈਂਦਾ ਇਹ।
ਬਹੁਤ ਫੜਦਾ ਇਹ ਤਾਂ ਰਾਤ ਨੂੰ ਐਂ ਹੱਥਾਂ ਵਿੱਚ ਫੜ ਲੈਂਦਾ,
ਬੈਟਰੀ ਲੈ ਲੈਂਦਾ।
ਇੱਕ ਮੈਂ ਦੇਖਿਆ ਉੱਥੇ ਆਏ ਐ ਮੱਲਕ ਮੱਲਕ ਜਾਵੇ ਉਹਦੇ ਪਿੱਛੇ ਆਏ ਫੜਨ ਨੂੰ।
ਡਰਦਾ ਹੀ ਨਹੀਂ ਹੈਗਾ। ਹਾਂ,
ਬੈਟਰੀ ਫੜ ਲੈਂਦਾ ਹੱਥ ਵਿੱਚ।
ਹਾਂ, ਇਹ ਬਦਮਾਸ਼ ਬਣਦਾ ਇਹ ਡੱਡੂਆਂ ਪਰ, ਡੱਡੂਆਂ ਪਰ ਬਦਮਾਸ਼ ਬਣਦਾ ਇਹ।
ਜਿਵੇਂ ਬਿੱਲੀ ਆਏ ਕਹਿੰਦਾ ਮੱਲ ਕੇ ਮੱਲ ਕੇ ਐ ਫੜਦਾ ਹੁਣ।
ਜਿਹੜਾ ਉੱਥੇ ਨਹੀਂ ਖੜਾ ਤਾ ਵੱਡਾ ਸਾਰਾ, ਜਿਹਨੂੰ ਮੈਂ ਡਰ ਲੱਗਦਾ ਤਾ ਹਨਾ, ਉਹ ਜਿਹਦੇ ਕੋਲ ਅੱਖਾਂ
ਹਾਂ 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 ਹਾਂ
ਇੱਕ ਹੈਪੀ ਦੇ ਨਾਲ
ਹਾਂ ਹਾਂ
ਕੋਕ ਬਿੱਲੂ ਰੰਗ ਤਾ
ਕਹਿੰਦਾ ਫਿਰ
ਹਾਂ
ਹਨਾ,
ਉਹਨੇ ਵੀ
ਹਾਂ
ਐਂ ਕਰਿਆ ਪਿੱਛੇ ਨੂੰ।
ਕਰੇ ਕਰਨੇ ਆਪਣੇ ਚੋਚ,
ਫਿਰ ਬਬਨ ਦੀਦੀ ਨੇ ਕਰਿਆ ਇੱਕ ਵਾਰੀ, ਫਿਰ
ਹੂੰ ਹੂੰ।
ਹੈਪੀ ਦੇ ਨੇ ਚੋਚ ਕਰੇ ਕਰਨੇ।
ਕਰਿਆ ਬਬਨ ਦੀਦੀ ਨੇ, ਫਿਰ ਬਾਅਦ ਚ ਮੈਂ ਕਰਿਆ, ਫਿਰ ਬਾਅਦ ਚ ਮੈਂ ਕਰਿਆ।
ਲੋ ਜੀ, ਆਪਾਂ ਪਹੁੰਚ ਚੁੱਕੇ ਆਂ ਜਿੱਥੇ ਲੱਗਿਆ ਹੋਇਆ ਮੇਲਾ ਮੋਰਿੰਡੇ, ਮੰਡੀ ਦੇ ਵਿੱਚ ਲੱਗਿਆ ਹੋਇਆ ਮੋਰਿੰਡੇ, ਚਮਕੌਰ ਸਾਹਿਬ ਰੋਡ ਤੇ। ਤੇ ਹੁਣ ਦਿਖਾਉਂਦੇ ਤੁਹਾਨੂੰ ਇੱਥੇ ਦਾ ਆਲਾ ਦੁਆਲਾ। ਦੇਖੋ ਪਹਿਲਾਂ ਇੱਥੇ ਦਾ ਆਲਾ ਦੁਆਲਾ। ਉਹ ਕਿੱਦਾਂ ਬਈ? ਆ ਬੰਦੇ ਨੂੰ ਮਿਲੋ ਪਹਿਲਾਂ। ਇਹ ਹੈਗਾ ਜੀ ਅਗਮ ਸੋਹੀ। ਕਿਹੜੇ ਸਕੂਲ 'ਚ ਪੜ੍ਹਦਾ?
Garden Valley.
Garden ਵੈਲੀ 'ਚ ਪੜ੍ਹਦਾ ਮੁੰਡਾ। ਉਹ ਜੀ ਪਹਿਲਾਂ ਟਿਕਟ ਲੈਣੀ ਪੈਣੀ ਆਪਾਂ ਨੂੰ, 30 ਰੁਪਏ, 30 ਰੁਪਏ ਟਿਕਟ ਆ।
ਲੋ ਜੀ, ਐਂਟਰੀ ਕਰਨ ਲੱਗੇ ਹੁਣ ਆਪਾਂ। ਸੁਣ ਤੋਂ ਹੁਣ ਅੱਜ ਸਾਰੇ ਟੱਬਰ ਉੱਠ ਕੇ ਆ ਗਿਆ ਮੇਲਾ ਦੇਖਣ। ਮਤਲਬ ਦੁਕਾਨਾਂ ਵੀ ਲੱਗੀਆਂ ਵੀ ਉਹਨਾਂ ਦੇ ਵਿੱਚ। ਬਾਈ ਮੈਟ ਮੂਟ ਵਿਛਾਇਆ, ਵਧੀਆ ਬਣਾਇਆ ਹੋਇਆ ਇਹਨੇ ਜੁਗਾੜ। ਜਿਕਣਾ ਆਪਣੇ ਉੱਥੇ ਲੂਨਾ ਪਾਰਕ ਲੱਗਦੀ, ਉਹੀ ਸਿਸਟਮ ਆ। ਤੇ ਡਿਸਾਈਡ ਹੀ ਨਹੀਂ ਹੋ ਰਿਹਾ ਹਜੇ ਕਿਹੜਾ ਝੂਟਾ ਲਈਏ, ਕਿਹੜਾ ਨਾ ਲਈਏ। ਉਹ ਜੀ ਆਹ ਵਾਲਾ ਝੂਟਾ ਲੈਣ ਲੱਗਿਆ ਹੁਣ ਅਸੀਂ। ਬਹੁਤ ਵੱਡਾ ਇਹ, ਦੇਖਣ ਨੂੰ ਛੋਟਾ ਜਿਹਾ ਲੱਗਦਾ, ਕਾਫੀ ਹਾਈਟ ਹੈ ਇਹਦੀ ਤੇ ਰੌਲਾ ਬਹੁਤ ਪਾਉਂਦੇ ਯਾਰ। ਇਹ ਚੀਜ਼ ਘੈਂਟ ਬਣਾਈ ਵੀ ਇਹਨਾਂ ਨੇ ਪੂਰੀ। ਉਹ ਵੀ ਲੈਣ ਦਾ ਪੰਗਾ ਹੀ ਲੱਗਿਆ ਮੈਂ, ਉਹਦਾ ਸਿਹਤ ਵੀ ਨਹੀਂ ਠੀਕ ਹੈਗੀ। ਪੱਟੋ ਨੇ ਟਾਇਰੇ ਲਾਏ ਵੀ ਉਹ ਗੱਬੇ। ਆਓ ਬਾਈ, ਪੰਗਾ ਹੀ ਲੈ ਲਿਆ ਤਾਂ ਮੈਂ ਤਾਂ। ਇਹਦਾ ਦੂਆ ਜਨਰੇਟਰ ਹੀ ਰੱਖਿਆ ਹੋਇਆ ਇਹਨਾਂ ਨੇ ਤਾਂ ਉਰੇ। ਬਾਈ ਡਰ ਬਹੁਤ ਲੱਗਦਾ, ਹਿਲਦਾ ਬਹੁਤ ਆ ਝੂਟਾ। ਮੈਂ ਤਾਂ ਅੱਖਾਂ ਹੀ ਬੰਦ ਕਰਨਾ ਜੇ ਥੱਲੇ ਨੂੰ ਆਉਂਦਾ ਤਾਂ। ਹਿੱਲਦਾ ਹੀ ਬਹੁਤ ਆ ਯਾਰ। ਕੌਣ ਤੂੰ ਬੈਠੂਗਾ? ਫੜ ਕੇ, ਫੜ ਕੇ ਬੈਠਣਾ। ਓਕੇ। ਲੋ ਜੀ, ਬੱਚੇ ਨੂੰ ਆਹ ਦਵਾ ਰਹੇ ਹਾਂ ਹੁਣ ਅਸੀਂ। ਚੱਲ ਜੋਬਨ ਓਏ। ਅੱਛਾ, ਪਹਿਲਾਂ ਉਤਾਰਨਾ ਉਹਨਾਂ ਨੇ। ਰੋਂਦਾ। ਚੱਲ ਸਮਾ। ਬੈਠ ਗਏ। ਉਹ ਬਣਾ ਵਿੱਚ ਭੀਮ। Ciao. Come stai? Tutto bene? ਆ ਹਟ ਜਾ, ਹੱਥ ਨਾ ਮਰਾ ਚ। ਆ ਝੂਟਾ ਰਾਟ ਦੇਖੋ ਕਿੰਨਾ ਪਾਉਂਦਾ, ਧੂਆਂ ਹੀ ਧੂਆਂ ਕਰ ਦਿੰਦਾ ਇਹ। ਬਹੁਤ ਥੋੜੇ ਕੱਚੇ ਕੰਮ ਆ ਬਾਈ, ਇੰਨੇ ਪੱਕੇ ਕੰਮ ਨਹੀਂ ਹੈਗੇ ਉਰੇ। ਆਹ ਦੇਖੋ, ਇੰਨਾ ਰੌਲਾ, ਪਟਾ ਵੀ ਐ ਹਿਲਦਾ।
100 ਰੁਪਏ ਸੱਚ ਦਾ ਜਿੱਤੂਗਾ ਫਿਰ ਬੰਦਾ, 100 ਰੁਪਏ ਸੱਚ ਦਾ ਜਿੱਤੂਗਾ ਬੰਦਾ। ਕਿਹੜਾ ਆ ਜਿਹੜਾ ਇਹਨਾਂ ਘਰ ਲਾਇਆ ਹੋਇਆ 100 ਦਾ ਜਿੱਤੂਗਾ ਬੰਦਾ ਫਿਰ। ਆਹੋ, 100 ਜਿਹੜਾ ਜਿੱਤੂਗਾ ਉਹੀ ਆ। ਚੱਲ ਫਿਰ ਪਾ ਰੇੜੇ ਵਿੱਚ 100 ਵਾਲੇ ਚ।
ਟਰਾਈ ਤਾਂ ਕਰੋ। ਦੇਖਦੇ ਆ ਜੀ ਮਾਮਾ ਜੀ ਤੋਂ ਪੈਂਦਾ ਜਾਂ ਨਹੀਂ। ਮੈਨੂੰ ਉਮੀਦ ਤਾਂ ਹੈ ਨਹੀਂ ਵੈਸੇ।
ਕਿੰਨੇ ਦੇ ਦਿੱਤੇ ਇਹਨੇ ਯਾਰ? 50 ਰੁਪਏ ਦੇ। 100 ਰੁਪਏ ਤਾਂ ਕੱਢ ਪਹਿਲਾਂ। ਹਾਂ,
ਉਹ ਟਰਾਈ ਕਰੋ, ਪਾਓ ਤਾਂ ਸਹੀ। ਮੈਨੂੰ ਪਹਿਲਾਂ ਹੀ ਥੱਲੇ ਕਿੱਦਾਂ ਲੱਗਦਾ। ਇੱਥੇ ਰੱਖ।
ਕਿੱਧਰ ਗਏ ਬੰਦੇ ਆਪਣੇ? ਜਾਂ ਹੋਰ ਤੇ ਪਾ ਲਾ, ਤੂੰ ਕਾਹਨੂੰ ਖਰਾਬ ਕਰਦਾ ਸਾਰੇ।
ਇੱਕ ਮੈਨੂੰ ਦਿਓ।
ਉਹ ਫੋਨ ਜਿੱਤ ਦੇ ਇਹਨਾਂ ਨੂੰ ਕੋਈ।
ਨਾ ਜੀ, ਪੈ ਨਹੀਂ ਰਹਾ ਅੱਜ। ਇੱਕ ਮੈਂ ਖਿਆਲਤਾ ਵੀ ਉਮੀਦ ਨਹੀਂ ਮੈਨੂੰ।
ਲੱਗੀ ਟਰਾਈ ਹੁਣ। ਲਾ ਜਵਾਕ ਦੇ ਨਕਲ ਵੀ ਉਦਾਂ ਹੀ ਕਰਦੇ ਆ ਜਿਵੇਂ ਪਿੱਛੇ ਖੜਾ। ਇੱਧਰ ਇਹ ਸਪਾਈਡਰਮੈਨ ਪਰ ਗਰਾਰੀ ਅੜੀ ਵੀ ਆ। ਚੱਲ ਸਪਾਈਡਰਮੈਨ ਲੈ ਲੈ ਹੁਣ, ਆ ਜਾ, ਚੱਲ ਚੱਲ ਚੱਲ, ਆ ਜਾ। ਜੀ ਦੇਖ ਲਿਆ ਮੇਲਾ, ਉਹਦਾ ਪਾਨ ਆ। ਹਾਂਜੀ, ਕਿਵੇਂ ਲੱਗਿਆ ਜੀ?
ਤੂੰ ਆ ਚੜ ਗਿਆ।
ਧੂੰਆਂ ਚੜ ਗਿਆ, ਸੋਹਣਾ ਤਾਂ ਨਾ। ਉਹ ਜੀ ਅੰਦਰ ਤਾਂ ਅੰਦਰ, ਬਾਹਰ ਵੀ ਪੂਰਾ ਮੇਲਾ ਲੱਗਿਆ ਪਿਆ।
ਸੈਮਸੰਗ ਵਾਲਾ ਫੋਨ ਦਾ।
ਉਹ ਜੀ ਹੁਣ ਡਿਨਰ ਕਰਨ ਆਏ ਅਸੀਂ ਲੱਕੀ ਢਾਬੇ ਦੇ ਉੱਤੇ, ਲੱਕੀ ਵੈਸ਼ਨੂੰ ਢਾਬਾ। ਇਹ ਮੋਰਿੰਡੇ ਖਮਾਣੋ ਜਿਹੜਾ ਰੋਡ ਉਹਦੇ ਉੱਪਰ ਪੈਂਦਾ। ਕਹਿੰਦੇ ਬਹੁਤ ਟੇਸਟੀ ਬਣਾਉਂਦਾ, ਸਾਡੇ ਰਿਸ਼ਤੇਦਾਰ ਲੈ ਕੇ ਆਏ ਸੀ ਸਾਨੂੰ। ਹੁਣ ਇੱਥੇ ਖਾਣੇ ਬੈਠ ਕੇ। ਭੀੜ ਬਹੁਤ ਹੈ ਇੱਥੇ, ਪਾਰਕਿੰਗ ਵੀ ਭਰੀਆਂ ਪਈਆਂ ਸਾਰੀਆਂ। ਜੀ ਕਿਆ ਕਿਆ ਕਰਿਆ ਹੈ? ਟਮੈਟੋ, ਪਨੀਰ, ਮਲਾਈ ਕੋਫਤਾ ਤੇ ਨਾਲ ਰਾਇਤਾ।
ਲੋ ਜੀ ਮਿੱਤਰੋ, ਹੁਣ ਵੜੇ ਘਰੇ ਆ ਕੇ, ਮੇਲਾ ਦੇਖਿਆ ਏ, ਰੋਟੀ ਪਾਣੀ ਖਾਇਆ ਏ ਬਾਹਰੇ ਅੱਜ। ਤੇ ਬਾਕੀ ਕੱਲ੍ਹ ਨੂੰ ਚੱਲੇ ਹਾਂ ਆਪਾਂ ਰਾਜਸਥਾਨ ਵੱਲ। ਹੁਣ ਤੁਹਾਨੂੰ ਸਾਰਾ ਰਾਜਸਥਾਨ ਦਿਖਾਇਆ ਜਾਊਗਾ, ਜਿਹੜੇ ਅਗਲੇ ਬਲੌਗ ਹੋਣਗੇ ਆਉਣੇ ਵਾਲੇ। ਰਾਜਸਥਾਨ ਦੇ ਵਿੱਚ ਕਿਹੜੀਆਂ ਜਗ੍ਹਾਵਾਂ ਜਿੱਥੇ ਆਪਾਂ ਘੁੰਮ ਫਿਰ ਸਕਦੇ ਹਾਂ, ਸਾਰੀ ਇਨਫੋਰਮੇਸ਼ਨ ਦੇਵਾਂਗੇ ਆਪਾਂ ਤੁਹਾਨੂੰ। ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।